ਗੁਰਮੁਖ ਪਿਆਰਿਓ, ਅੱਜ ਦੀ ਰਾਤ ਕਰਮਾਂ ਵਾਲੀ ਰਾਤ ਆ। 12 ਵਜੇ ਤੋਂ ਲੈ ਕੇ ਅੱਜ 3 ਵਜੇ ਤੱਕ ਇਹ ਸ਼ਬਦ ਆ ਜਿਹੜੇ ਤੁਸੀਂ ਉਹ ਆਖਣੇ ਆ, ਕਿਹੜੀ ਵਿਧੀ ਨਾਲ ਕਹਿਣੇ ਆ, ਆਓ ਆਪਾਂ ਸਰਵਣ ਕਰਦੇ ਆ। ਹੁਣ ਦੇਖੋ, ਬਹੁਤ ਸਾਰੇ ਲੋਕ ਆ ਜਿਹੜੇ ਕਿ ਆਪਦੀ ਜ਼ਿੰਦਗੀ ਵਿੱਚੋਂ ਦੁਖੀ ਨੇ। ਕੁਝ ਭੈਣ ਭਰਾ ਕਹਿੰਦੇ ਆ ਵੀ ਸਾਡੀ ਇੱਛਾ ਨਹੀਂ ਪੂਰੀ ਹੁੰਦੀ, ਬਿਮਾਰੀ ਨਹੀਂ ਟੁੱਟਦੀ, ਘਰ ਵਿੱਚ ਕਲੇਸ਼ ਜਿਹਾ ਪਿਆ ਰਹਿੰਦਾ, ਬਰਕਤ ਨਹੀਂ ਪੈਂਦੀ, ਕੰਮ ਨਹੀਂ ਬਣਦੇ। ਉਹਨਾਂ ਵਾਸਤੇ ਸਾਧ ਸੰਗਤ ਜੀ, ਉਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ, ਬਚਨ ਆ ਵੀ ਸਾਨੂੰ ਗੁਰੂ ਦੀ ਮੱਤ ਅਨੁਸਾਰ ਹੀ ਚੱਲਣਾ ਪੈਣਾ। ਅਸੀਂ ਗੁਰੂ ਨੂੰ ਆਪਣੇ ਬਚਨਾਂ ਨਾਲ, ਆਪਣੀ ਮੱਤ ਨਾਲ ਨਹੀਂ ਚਲਾ ਸਕਦੇ। ਅਸੀਂ ਕਮਾਈ ਕਰਦੇ ਹਾਂ, ਕਿਰਤ ਕਰਦੇ ਹਾਂ, ਸਾਰਾ ਦਿਨ ਮਿਹਨਤ ਕਰਦੇ ਹਾਂ, ਕਈ ਵਾਰੀ ਬਰਕਤ ਨਹੀਂ ਪੈਂਦੀ। ਅਸੀਂ ਬੰਦਗੀ ਕਰਦੇ ਹਾਂ, ਕਈ ਵਾਰੀ ਬੰਦਗੀ 'ਚ ਮਨ ਨਹੀਂ ਟਿਕਦਾ। ਇਹ ਬਰਕਤਾਂ ਦੇਣੀਆਂ ਨੇ ਸਤਿਗੁਰ ਨੇ। ਇਹਦਾ ਫਲ ਕਿੰਨਾ ਤੇ ਕਿਵੇਂ ਮਿਲੂਗਾ, ਇਹ ਸਿਰਫ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਹੱਥਾਂ ਵਿੱਚ ਆ ਇਹ ਦਾਤ ਜਿਹੜੀ ਆ। ਤੇ ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ। ਇਹ ਜਿਹੜੇ ਦਿਨ ਹੁੰਦੇ ਆ, ਆਪਾਂ ਇਹ ਦਿਨਾਂ ਵਿੱਚ ਜਦੋਂ ਅਰਦਾਸ ਬੇਨਤੀ ਕਰਦੇ ਆ, ਬਹੁਤ ਕਿਰਪਾ ਹੋ ਜਾਂਦੀ ਆ। ਦੇਖੋ, ਜਿਵੇਂ ਦੁਨੀਆ ਦੇ ਉੱਪਰ ਕਈ ਰਾਖਸ਼ ਵੀ ਹੋਏ ਆ, ਰਾਖਸ਼ਾਂ ਨੇ ਵੀ ਭਗਤੀ ਕੀਤੀ ਸੀ, ਉਹਨਾਂ ਨੂੰ ਵੀ ਵਰ ਮਿਲਿਆ। ਉਹ ਭਗਤੀ ਜਿਹੜੀ ਸੀ ਉਹਨਾਂ ਦੀ ਰੂਹਾਨੀ ਨਹੀਂ ਸੀਗੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਾਡੇ ਜਿਹੜੇ ਇਕੱਲੇ ਇਕੱਲੇ ਕਰਮ ਦਾ ਹਿਸਾਬ ਕਿਤਾਬ ਕਰਦੇ ਆ। ਜੇ ਅਸੀਂ ਮਾੜਾ ਕਰਾਂਗੇ, ਮਾੜਾ ਹੀ ਸਾਨੂੰ ਉਹਦਾ ਫਲ ਮਿਲਣਾ। ਇਹ ਨਹੀਂ ਕੋਈ ਮਾੜਾ ਬੀਜ ਬੀਜਿਆ ਕਿਸੇ ਨੇ ਤੇ ਉਹ 'ਚੋਂ ਚੰਗਾ ਨਿਕਲੇਗਾ। ਇਸ ਕਰਕੇ ਜਦੋਂ ਵੀ ਆਪਾਂ ਅਰਦਾਸ ਕਰਨੀ ਆ, ਸਾਡੀ ਅਰਦਾਸ, ਸਾਡਾ ਮਨ ਸਾਡੇ ਗੁਰੂ ਦੇ ਵਿੱਚ ਹੋਣਾ ਚਾਹੀਦਾ। ਫਿਰ ਜ਼ਿੰਦਗੀ ਵਿੱਚ ਦੁੱਖ ਤਕਲੀਫ ਸਾਰਿਆਂ ਦੇ ਹੁੰਦੇ ਆ। ਇਹੋ ਜਿਹੀ ਤਾਂ ਕਿਸੇ ਦੀ ਜ਼ਿੰਦਗੀ ਹੈ ਹੀ ਨਹੀਂ ਵੀ ਉਹ 'ਚ ਦੁੱਖ ਤਕਲੀਫ ਨਾ ਹੋਵੇ ਭਾਈ, ਸਭ ਦੇ ਹੀ ਹੁੰਦਾ ਹੈ। ਇਹ ਕਰਮਾਂ ਦੀ ਖੇਡ ਆ। ਪਰ ਜਦੋਂ ਆਪਾਂ ਮਾਲਕ ਦੇ ਅੱਗੇ ਸਮਰਪਿਤ ਹੋ ਜਾਂਦੇ ਹਾਂ, ਜਿਹੜਾ ਬੰਦਾ ਚੰਗੇ ਕੰਮ ਕਰਦਾ, ਦਾਨ ਪੁੰਨ ਕਰਦਾ, ਦਿਲੋਂ ਨਾਮ ਜਪਦਾ, ਮਿਹਨਤ ਕਰਦਾ, ਦਸਵੰਧ ਦਿੰਦਾ, ਤੇ ਉਹਦਾ ਜੀਵਨ ਚੜ੍ਹਦੀ ਕਲਾ ਵਾਲਾ ਹੋ ਜਾਂਦਾ। ਸਤਿਗੁਰੂ ਮਹਾਰਾਜ ਦੀ ਬਾਣੀ ਹਮੇਸ਼ਾ ਕਹਿੰਦੀ ਹੈ ਕਿ ਨਾਮ ਜਪਣ ਦੇ ਨਾਲ ਹੀ ਸੁੱਖ ਮਿਲਣਾ। ਬਹੁਤਾ ਪੈਸਾ ਆ ਜੇ ਬੰਦੇ ਕੋਲ, ਸੁੱਖ ਨਾ ਹੀ ਬਹੁਤਾ ਧਨ ਖਾਟੇ। ਪੈਸੇ ਵਿੱਚ ਸੁੱਖ ਹੈਗਾ ਨਹੀਂ। ਜੇ ਪੈਸੇ ਨਾਲ ਸੁੱਖ ਮਿਲਦਾ ਹੋਵੇ ਤੇ ਸਾਰੇ ਅਮੀਰ ਦੁਖੀ ਨਾ ਹੋਣ ਕਦੇ, ਸਗੋਂ ਤਾਂ ਆਪਣੇ ਨਾਲੋਂ ਵੀ ਵੱਧ ਦੁਖੀ ਆ। ਇੱਥੋਂ ਸਪਸ਼ਟ ਹੋ ਗਈ ਗੱਲ ਕਿ ਪੈਸੇ 'ਚ ਸੁੱਖ ਨਹੀਂ। ਪੈਸੇ ਨਾਲ ਚੀਜ਼ਾਂ ਜ਼ਰੂਰ ਆ ਜਾਂਦੀਆਂ ਨੇ, ਲੋੜਾਂ ਪੂਰੀਆਂ ਹੁੰਦੀਆਂ ਨੇ, ਸ਼ੌਂਕ ਪੂਰੇ ਹੁੰਦੇ ਆ, ਪਰ ਦੁੱਖ ਨਹੀਂ ਟੁੱਟਦੇ। ਇਸ ਕਰਕੇ ਬੰਦਾ ਨਾ ਟੁੱਟ ਜਿਹਾ ਜਾਂਦਾ ਕਈ ਵਾਰੀ, ਉਹ ਕਹਿ ਦਿੰਦਾ ਹੈ ਵੀ ਮੈਂ ਕਿਸਮਤ ਮੇਰੀ ਮਾੜੀ ਆ। ਤਾਂ ਗੱਲ ਕਰਨ ਲੱਗਿਆ ਜੀ ਅੱਜ ਦੀ ਰਾਤ ਦੀ। ਇਹ ਜਿਹੜੀ ਅੱਜ ਦੀ ਰਾਤ ਹੈ, ਇਹ ਕਿਸਮਤ ਚਮਕਾਉਣ ਵਾਲੀ ਹੀ ਰਾਤ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਰਾਜਿਆਂ ਤੋਂ ਭਿਖਾਰੀ ਤੇ ਭਿਖਾਰੀਆਂ ਤੋਂ ਰਾਜੇ ਵੀ ਬਣਾ ਦਿੰਦੇ ਆ। ਇਹ ਗੱਲ ਸਦਾ ਹੀ ਯਾਦ ਰੱਖਣਾ। ਕਿੰਨੀਆਂ ਇਤਿਹਾਸ ਦੇ ਵਿੱਚ ਘਟਨਾਵਾਂ ਆਉਂਦੀਆਂ ਜਦੋਂ ਮਹਾਰਾਜ ਇੱਕ ਬੱਕਰੀਆਂ ਚਾਰਨ ਵਾਲੇ ਨੂੰ ਤਖਤਾਂ ਦਾ ਮਾਲਕ ਬਣਾ ਦਿੰਦੇ ਆ। ਤਾਂ ਅੱਜ ਦੀ ਜਿਹੜੀ ਰਾਤ ਹੈ, ਤੁਸੀਂ 12 ਵਜੇ ਤੋਂ ਪਹਿਲਾਂ ਉੱਠ ਕੇ ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਤਿਆਰ ਬਰ ਤਿਆਰ ਹੋ ਕਰ ਵਾਹਿਗੁਰੂ ਮੰਤਰ ਦਾ ਜਾਪ ਕਰਨਾ। ਇਹ ਤੁਸੀਂ ਅੱਧਾ ਘੰਟਾ ਵੀ ਕਰ ਸਕਦੇ ਹੋ, ਇਸ ਤੋਂ ਵੱਧ ਵੀ ਕਰ ਸਕਦੇ ਹੋ, 40 ਮਿੰਟ ਵੀ ਕਰ ਸਕਦੇ ਹੋ। ਸੰਗਤ ਜੀ, ਉਸ ਤੋਂ ਬਾਅਦ ਤੁਸੀਂ ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜ਼ਰੂਰ ਕਰਨਾ। ਜੇਕਰ ਤੁਹਾਨੂੰ ਖੁਦ ਬਾਣੀ ਪੜ੍ਹਨੀ ਆਉਂਦੀ ਆ, ਬਹੁਤ ਚੰਗੀ ਗੱਲ ਆ, ਨਹੀਂ ਤਾਂ ਪਰਿਵਾਰ ਦਾ ਇੱਕ ਜੀ ਕਰੇ, ਬਾਕੀ ਬੈਠ ਕੇ ਸਰਵਣ ਕਰ ਲੈਣ। ਇਸ ਤਰ੍ਹਾਂ ਵੀ ਹੋ ਸਕਦਾ ਸੰਗਤ ਰੂਪ ਵਿੱਚ, ਜਾਂ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਅਰਦਾਸ ਕਰ ਸਕਦੇ ਹਾਂ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਮੋਬਾਈਲ ਫੋਨ ਤੋਂ ਪਾਠ ਕਰਨ ਲੱਗ ਜਾਂਦੇ ਹਾਂ। ਉਹ ਤਾਂ ਚਲੋ ਠੀਕ ਆ, ਜੇ ਆਪਾਂ ਕਿਸੇ ਉਹੋ ਜਿਹੀ ਜਗ੍ਹਾ 'ਤੇ ਹਾਂ ਜਿੱਥੇ ਗੁਟਕਾ ਸਾਹਿਬ ਨਹੀਂ ਹੈ, ਉੱਥੇ ਤਾਂ ਠੀਕ ਆ, ਪਰ ਅੱਜ ਤੁਸੀਂ ਸ੍ਰੀ ਪੋਥੀ ਸਾਹਿਬ ਤੋਂ ਜਾਂ ਗੁਟਕਾ ਸਾਹਿਬ ਤੋਂ ਹੀ ਬਾਣੀ ਦਾ ਜਾਪ ਕਰਨਾ ਹੈ। ਆਪਣੀ ਜਿਹੜੀ ਮੈਂ ਪਹਿਲਾਂ ਦੱਸਿਆ ਵੀ ਆਪਾਂ ਨੂੰ ਗੁਰੂ ਦੇ ਬਚਨਾਂ ਅਨੁਸਾਰ ਚੱਲਣਾ ਪੈਣਾ, ਗੁਰੂ ਨੂੰ ਆਪਣੇ ਅਨੁਸਾਰ ਨਾ ਆਪਾਂ ਚਲਾਈਏ, ਆਪਣੀ ਨਾ ਕੋਈ ਮਰਿਆਦਾ ਬਣਾ ਲਈਏ, ਘੜ ਲਈਏ। ਮੇਰੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਕੇ ਅੱਜ ਤੁਸੀਂ ਜਪਜੀ ਸਾਹਿਬ ਦੀ ਬਾਣੀ ਸੁਣਨੀ ਆ, ਪੜ੍ਹਨੀ ਆ। ਇਹ ਅੱਧਾ ਘੰਟਾ ਵਾਹਿਗੁਰੂ ਦਾ ਜਾਪ ਹੋ ਗਿਆ, ਅੱਧਾ ਘੰਟਾ ਸ੍ਰੀ ਜਪਜੀ ਸਾਹਿਬ ਦਾ ਪਾਠ ਬਹੁਤ ਹੀ ਸੁਰਤ ਨਾਲ ਪੜ੍ਹਨਾ ਹੈ, ਖਿਆਲ ਨਾਲ ਪੜ੍ਹਨਾ ਹੈ। ਫਿਰ ਅਰਦਾਸ ਕਰਨੀ ਮਹਾਰਾਜ ਅੱਗੇ, ਦੇਖਣਾ ਤੁਹਾਡੀ ਜ਼ਿੰਦਗੀ ਵਿੱਚ ਜ਼ਰੂਰ ਚਮਤਕਾਰ ਹੋਊਗਾ। ਇਹ ਇੱਕ ਮਨ ਦੀ ਸ਼ਾਂਤੀ ਆ ਜਾਣੀ, ਮਨ ਨੂੰ ਸਕੂਨ ਮਿਲ ਜਾਣਾ, ਇਹ ਵੀ ਤਾਂ ਇੱਕ ਚਮਤਕਾਰ ਹੀ ਹੁੰਦਾ, ਮਨ ਸਹਿਜ ਵਿੱਚ ਆ ਜਾਣਾ। ਤੁਸੀਂ ਵਾਹਿਗੁਰੂ ਦਾ ਨਾਮ ਜਪ ਲਓਗੇ ਤੇ ਆਪਣੀ ਜਿਹੜੀ ਨਿਉ ਆ ਮਜ਼ਬੂਤ ਕਰ ਲਓਗੇ ਤੇ ਉਹ ਪ੍ਰਣ ਕਰਨਾ ਮਹਾਰਾਜ ਅੱਗੇ, ਸਤਿਗੁਰੂ ਜੀ ਜਿਸ ਤਰ੍ਹਾਂ ਮੈਂ ਅੱਜ ਉੱਠਿਆ ਹਾਂ, ਜਾਗਿਆ ਜਾਂ ਜਾਗੀ ਹਾਂ, ਮੈਨੂੰ ਕਿਰਪਾ ਕਰੋ, ਦਾਤ ਬਖਸ਼ੋ ਅੰਮ੍ਰਿਤ ਵੇਲਾ ਸੰਭਾਲਣ ਦੀ। ਇਹ ਤੁਸੀਂ ਗੁਰਪੁਰਬ 'ਤੇ ਇਹ ਦਾਤ ਮੰਗ ਸਕਦੇ ਹੋ ਗੁਰੂ ਤੋਂ। ਸਤਿਗੁਰੂ ਮਹਾਰਾਜ ਜੀ ਦਾ ਇਹ ਉਹ ਦਿਨ ਆ, ਇਹਨੂੰ ਇਤਿਹਾਸਕਾਰ ਕਹਿੰਦੇ ਆ ਕਿ ਇਸ ਦਿਨ ਜਦੋਂ ਮਹਾਰਾਜ ਦਾ ਆਉਣਾ ਹੋਇਆ, ਦਰਖਤਾਂ ਦੇ ਲੱਗੇ ਫਲਾਂ ਵਿੱਚੋਂ ਰਸ ਚੋਇਆ। ਇਹ ਉਸ ਸਮੇਂ ਦੀ ਗੱਲ ਹੈ 1469 ਈਸਵੀ ਦੀ। ਟਾਹਣੀਆਂ ਦੇ ਨਾਲ ਲੱਗੇ ਹੋਏ ਫਲ ਰਸਾਂ ਨਾਲ ਭਰ ਗਏ। ਜੇ ਕਿਸੇ ਦੇ ਜ਼ਖਮ ਸੀ ਉਹ ਠੀਕ ਹੋ ਗਿਆ। ਮੱਝਾਂ ਨੇ, ਗਾਵਾਂ ਨੇ ਦੁੱਧ ਵੱਧ ਦਿੱਤਾ ਹੈ, ਕਲੀਆਂ ਫੁੱਲ ਬਣ ਕੇ ਖਿੜ ਗਈਆਂ। ਇਤਨਾ ਕੁਝ ਹੋਇਆ ਸੀ ਜਿਸ ਦਿਨ ਮਹਾਰਾਜ ਦਾ ਆਗਮਨ ਪੁਰਬ ਸੀ। ਤਾਂ ਅਸੀਂ ਅੱਜ ਇਤਿਹਾਸਕ ਪੱਖੋਂ ਅੱਜ 556ਵਾਂ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਜੇ ਅਸੀਂ ਬਾਣੀ ਪੜ੍ਹਾਂਗੇ, ਜੇ ਅਸੀਂ ਅੰਮ੍ਰਿਤ ਵੇਲਾ ਸੰਭਾਲਾਂਗੇ, ਕਿੰਨੀਆਂ ਖੁਸ਼ੀਆਂ ਸਾਨੂੰ ਬਰਕਤਾਂ ਮਿਲ ਜਾਣੀਆਂ ਨੇ। ਕਿੰਨੇ ਦੇਵੀ ਦੇਵਤੇ ਫੁੱਲਾਂ ਦੀ ਵਰਖਾ ਕਰ ਰਹੇ ਆ। ਕਈ ਵਾਰ ਅਸੀਂ ਨਾਮ ਜ਼ਰੂਰ ਜਪਦੇ ਹਾਂ ਪਰ ਵਿਸ਼ਵਾਸ ਨਹੀਂ ਰੱਖਦੇ। ਵਾਹਿਗੁਰੂ ਦਾ ਨਾਮ ਜਪੋ, ਵਿਸ਼ਵਾਸ ਵੀ ਰੱਖੋ। ਜੇ ਦੁੱਖ ਤਕਲੀਫ ਆਈ ਆ, ਜਾਵੇਗੀ, ਦੁੱਖ ਸਦਾ ਨਹੀਂ ਰਹਿੰਦੇ ਹੁੰਦੇ। ਇਸ ਕਰਕੇ ਭਾਈ ਤੁਸੀਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਾਗਣਾ, ਜਿੰਨਾ ਹੋ ਸਕੇ ਨਾਮ ਜਪਣਾ। ਇਹ ਨਾਮ ਜਪਦੇ ਹੋਏ ਤੁਹਾਨੂੰ ਇਤਨਾ ਰਸ ਆਵੇਗਾ, ਇਤਨੀ ਖੁਸ਼ੀ ਖੇੜਾ ਤੁਹਾਨੂੰ ਮਿਲੇਗਾ, ਇਉਂ ਲੱਗੇਗਾ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਖੁਦ ਤੁਹਾਡੇ ਪਾਸ ਬਿਰਾਜਮਾਨ ਹਨ। ਹੋ ਸਕਦਾ ਕਿਸੇ 'ਤੇ ਐਸੀ ਕਿਰਪਾ ਵੀ ਹੋ ਜੇ, ਉਹਨੂੰ ਪ੍ਰਤੱਖ ਮਹਾਰਾਜ ਦੇ ਦਰਸ਼ਨ ਹੋ ਜਾਣ। ਨਹੀਂ ਤਾਂ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਜਿਹੜਾ ਰਸ ਆਉਂਦਾ ਹੈ, ਉਹ ਸਤਿਗੁਰ ਦੇ ਦਰਸ਼ਨ ਹੀ ਹੁੰਦੇ ਹਨ ਜੀ। ਇਹ ਮਹਾਂਪੁਰਖ ਆਪ ਕਿਹਾ ਕਰਦੇ ਸੀ। ਇਹ ਵੱਡੇ ਵੱਡੇ ਚਮਤਕਾਰ ਹੋ ਰਹੇ ਆ, ਜ਼ਰੂਰ ਹੁੰਦੇ ਆ, ਬਾਣੀ ਪੜ੍ਹਨ ਵਾਲਿਆਂ ਨਾਲ ਹੀ ਹੁੰਦੇ ਆ। ਇਹ ਮਾਲਕ ਦੀ ਕਿਰਪਾ ਦੀ ਨਿਸ਼ਾਨੀ ਹੁੰਦੀ ਆ ਵੀ ਅੰਮ੍ਰਿਤ ਵੇਲਾ ਸੰਭਾਲ ਲਿਆ। ਸੋ ਅੱਜ ਦੀ ਰਾਤ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਨ ਦਾ ਤਰੀਕਾ ਹੈ। ਇਹ ਬਹੁਤ ਸੌਖਾ ਕਾਰਜ ਆ ਜੇ ਗੁਰੂ ਕਿਰਪਾ ਕਰੇ, ਤੇ ਬਹੁਤ ਔਖਾ ਜੇ ਗੁਰੂ ਦੀ ਕਿਰਪਾ ਨਾ ਹੋਵੇ। ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਕਿਵੇਂ ਪ੍ਰਾਪਤ ਹੋ ਸਕਦੀਆਂ? ਇੱਕੋ ਤਰੀਕਾ, ਕੋਈ ਹੋਰ ਰਾਹ ਨਹੀਂ, ਉਹ ਨਾਮ ਜਪੋ। ਫਾਲਤੂ ਗੱਲਾਂ ਨਾ ਕਰੋ, ਬੇਅਰਥਾ ਬੋਲੀ ਜਾਣਾ, ਬੇਵਜ੍ਹਾ ਬੋਲੀ ਜਾਣਾ, ਇਹਨਾਂ ਗੱਲਾਂ ਵਿੱਚ ਕੋਈ ਵੀ ਫਾਇਦਾ ਨਹੀਂ ਹੈ। ਅੰਮ੍ਰਿਤ ਵੇਲਾ ਜਿਹਨੇ ਸੰਭਾਲ ਲਿਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿਓ ਤੇ ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਦੇਣਗੇ ਸਤਿਗੁਰੂ ਜੀ। ਇਹ ਸਭ ਤੋਂ ਕੀਮਤੀ ਭੇਟਾ ਹੈ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਸਤਿਗੁਰੂ ਜੀ ਨੂੰ ਇਹੀ ਭੇਟਾ ਦੇ ਸਕਦੇ ਹਾਂ ਆਪਾਂ, ਪ੍ਰੇਮ ਦੀ ਭੇਟਾ। ਅੰਮ੍ਰਿਤ ਵੇਲੇ ਉੱਠੋ, ਨਿਤਨੇਮ ਪੱਕਾ ਕਰਨਾ। ਹੁਣ ਸਾਨੂੰ ਪਤਾ ਲੱਗ ਗਿਆ ਵੀ ਸਭ ਤੋਂ ਕੀਮਤੀ ਭੇਟਾ ਕਿਹੜੀ, ਅੰਮ੍ਰਿਤ ਵੇਲਾ ਤੇ ਨਾਮ। ਇਹਨਾਂ ਚੀਜ਼ਾਂ ਨੂੰ ਸੰਭਾਲੋ ਜੀ। ਅੱਜ ਮਹਾਰਾਜ ਤੋਂ ਇਹ ਪ੍ਰਣ ਕਰ ਲਓ ਕਿ ਅੱਜ ਦਾ ਕੇਵਲ ਅੱਜ ਹੀ ਨਹੀਂ, ਅਸੀਂ ਅੱਗੇ ਤੋਂ ਵੀ ਅੰਮ੍ਰਿਤ ਵੇਲਾ ਸੰਭਾਲਿਆ ਕਰਾਂਗੇ। ਅੱਜ ਦੇ ਦਿਨ ਇਹ ਵਾਅਦਾ ਕਰੋ ਆਪਦੇ ਆਪ ਦੇ ਨਾਲ, ਕਿਉਂਕਿ ਸਾਰਿਆਂ ਨੂੰ ਆਪਦੇ ਔਗਣਾਂ ਦਾ ਪਤਾ ਹੁੰਦਾ, ਦੂਜਿਆਂ ਬਾਰੇ ਆਪਾਂ ਅੰਦਾਜ਼ਾ ਲਾ ਸਕਦੇ। ਮਹਾਰਾਜ ਜੀ ਕਿਰਪਾ ਬਣਾਈ ਰੱਖਣ। ਸੋ ਭਾਈ ਅੱਜ 12 ਵਜੇ ਤੋਂ ਲੈ ਕੇ 3 ਵਜੇ ਤੱਕ ਕੇਵਲ ਜਾਗਣਾ ਹੀ ਨਹੀਂ, ਇਹ ਪ੍ਰਣ ਵੀ ਕਰਨਾ, ਬੁਰੀਆਂ ਆਦਤਾਂ ਛੱਡਣੀਆਂ ਵੀ ਨੇ। ਤੇ ਇਹ ਵੀ ਵਾਅਦਾ ਕਰਨਾ, ਮਹਾਰਾਜ ਅਸੀਂ ਪਵਿੱਤਰ ਜੀਵਨ ਜਿਉਵਾਂਗੇ ਤੇ ਠੱਗੀ ਧੋਖੇ ਨਾਲ ਨਹੀਂ, ਸੱਚੀ ਸੁੱਚੀ ਕਿਰਤ ਕਰਾਂਗੇ, ਨਾਮ ਵੀ ਜਪਾਂਗੇ, ਵੰਡ ਕੇ ਵੀ ਛਕਾਂਗੇ, ਆਪਦੇ ਭੈਣਾਂ ਭਰਾਵਾਂ ਦੀ ਬਾਂਹ ਵੀ ਫੜਾਂਗੇ। ਜੇ ਮਾਇਆ ਦੇ ਗੱਫੇ ਮਹਾਰਾਜ ਨੇ ਦਿੱਤੇ ਆ, ਇੱਥੇ ਹੀ ਪਈ ਰਹਿ ਜਾਣੀ ਮਾਇਆ ਇਹ ਸਭ ਕੁਝ। ਦੁਨੀ ਚੰਦ ਨੇ ਲਾਏ ਸੀ ਨਾ 7 ਝੰਡੇ ਕੋਠੀ 'ਤੇ, ਤੇ ਮਹਾਰਾਜ ਨੇ ਸੂਈ ਦਿੰਦਿਆਂ ਆਖਿਆ ਸੀ ਵੀ ਨਾਲ ਕੁਝ ਨਹੀਂ ਜਾਂਦਾ ਦੁਨੀ ਚੰਦ, ਇਹ ਸੂਈ ਸਾਨੂੰ ਦਰਗਾਹ 'ਚ ਦੇ ਦੀਂ। ਉਹਨੂੰ ਸਮਝਾਉਣ ਲਈ ਆਖਿਆ ਸੀ। ਉਹਨੇ ਆਖਿਆ ਮਹਾਰਾਜ ਸੂਈ ਇੱਥੋਂ ਜਾਂਦੀ ਨਹੀਂ ਉੱਥੇ ਤੱਕ।
ਗੁਰੂ ਸਾਹਿਬ ਜੀ ਨੇ ਆਖਿਆ, ਜਿਹੜੇ ਤੂੰ ਇੰਨੇ ਖਜ਼ਾਨੇ ਸਾਂਭੇ ਉਹ ਚਲੇ ਜਾਣਗੇ ਤੇਰੇ ਨਾਲ। ਇਹ ਮਾਇਆ ਜਿਹੜੀ ਆ ਨਾ, ਮਰਿਆਂ ਦੇ ਨਾਲ ਨਹੀਂ ਜਾਂਦੀ। ਤਾਂ ਬਾਹਲਾ ਨਹੀਂ ਇਹਨਾਂ ਚੀਜ਼ਾਂ ਪਿੱਛੇ ਚੱਲੀਦਾ, ਨਾਮ ਦੀ ਦਾਤ ਹੀ ਮਹਾਰਾਜ ਤੋਂ ਮੰਗਣੀ ਚਾਹੀਦੀ ਆ। ਗੁਰੂ ਸਾਹਿਬ ਕਿਰਪਾ ਕਰਨ ਜੀ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।